ਇਹ ਆਮ ਆਦਮੀ ਸੀਗੇ, ਹੁਣ ਆਮ ਆਦਮੀ ਚੌਪਰਾਂ ਤੇ ਵੀ ਚੜ੍ਹਦੇ ਆ 30-30, 35-35 ਕਿਲੋਮੀਟਰਾਂ ਲਈ। ਉਹ ਪੰਜਾਬ ਦੇ ਹਿੱਤ ਲਈ ਵੀ ਨਹੀਂ ਯੂਜ਼ ਹੋ ਰਿਹਾ CHOPPER, ਉਹਦੇ ਬਾਵਜੂਦ CHOPPER ਦੀ ਵਰਤੋਂ ਹੋ ਰਹੀ ਹੈ। ਉਹ CHOPPER ਦਾ ਜਿਹੜਾ ਤੇਲ ਹੈ, ਉਹ ਵੀ ਪੰਜਾਬ ਦਾ ਟੈਕਸ ਪੇਅਰ ਭਰਾ ਰਿਹਾ ਹੈ। ਇਹ ਆਪਦੀ ਜ਼ਿਆਦਾ ਜੇਬ ਚੋਂ ਭਰਾਉਣ। ਜਿਵੇਂ ਅੱਗੇ ਕਹਿੰਦੇ ਹੁੰਦੇ ਸੀਗੇ ਜੀ ਵੀ ਆਹ ਐਡਵਰਟਾਈਜ਼ਿੰਗ ਤੇ ਆਹ ਪਾਰਟੀ ਨੇ ਖਰਚਾ ਕੀਤਾ, ਜੇਬ ਚੋਂ ਕਰਿਆ ਕਰੋ, ਕੋਰਟ ਗਏ ਜੇਬ ਚੋਂ ਕਰੋ, ਜਹਾਜ਼ ਲੈ ਕੇ ਗਏ ਜੇਬ ਚੋਂ ਕਰੋ। ਅੱਜ ਆਮ ਆਦਮੀ ਪਾਰਟੀ ਨੂੰ ਪੂਰਾ ਪੰਜਾਬ ਇਹ ਸਵਾਲ ਕਰ ਰਿਹਾ ਹੈ ਵੀ ਜੇਬ ਚੋਂ ਕਿਉਂ ਨਹੀਂ ਭਾਈ ਖਰਚਾ ਕਰਦੇ? ਜਹਾਜ਼ ਲੈ ਕੇ ਜਾਣਾ ਹੈ ਤਾਂ ਜਹਾਜ਼ ਲੈ ਕੇ ਜਾਓ, ਲੇਕਿਨ ਆਪਦੀ ਜੇਬ ਚੋਂ ਪੈਸਾ ਤੇਲ ਪਵਾਓ। ਜੇ ਤੁਸੀਂ ਇਸ਼ਤਿਹਾਰ ਦੂਜੇ ਸੂਬਿਆਂ ਦੇ ਅਖਬਾਰਾਂ ਦੇ ਵਿੱਚ ਦੇਣੇ ਹੈ ਤਾਂ ਆਪਦੀ ਜੇਬ ਚੋਂ ਦਿਓ, ਪੰਜਾਬ ਦੇ ਟੈਕਸ ਪੇਅਰ ਦੀ ਜੇਬ ਚੋਂ ਨਹੀਂ। ਕਿਉਂਕਿ ਜਿਹੜਾ ਬੰਦਾ ਦਿਨ ਰਾਤ ਮਿਹਨਤ ਕਰਕੇ ਦੋ ਪੈਸੇ ਜੋੜਦਾ ਹੈ ਟੈਕਸ ਭਰ ਕੇ, ਜੇ ਉਹਨੂੰ ਉਹਦੀ ਸੁਵਿਧਾ ਨਹੀਂ ਦੇਣੀ, ਉਹਦਾ ਉਹਨੂੰ ਕੋਈ ਆਪਣਾ ਉਹਦਾ ਕੋਈ ਇਨਸੈਂਟਿਵ ਹੀ ਕੋਈ ਨਹੀਂ ਆਉਣਾ, ਤੇ ਸਿਰਫ ਔਰ ਸਿਰਫ ਸਰਕਾਰ ਨੇ ਆਪਣੀ ਮਾਰਕੀਟਿੰਗ, ਐਡਵਰਟਾਈਜ਼ਿੰਗ, ਬ੍ਰਾਂਡਿੰਗ ਤੇ ਪੈਸਾ ਵਰਤਣਾ ਹੈ, ਫਿਰ ਉਹ ਪੰਜਾਬ ਦਾ ਟੈਕਸ ਪੇਅਰ ਜਿਹੜਾ ਹੈ ਉਹ ਕਹਿੰਦਾ ਹੈ ਕਿ 2024 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਵਾਬ ਵੀ ਦਿੱਤਾ ਜਾਊਗਾ ਪੰਜਾਬ ਦੇ ਵਿੱਚ। ਤੇ ਆਮ ਆਦਮੀ ਪਾਰਟੀ ਦੇ ਜਿਹੜੇ ਝੂਠੇ ਵਾਅਦੇ ਸੀਗੇ, 1000 ਮਹਿਲਾਵਾਂ ਨੂੰ ਦਵਾਂਗੇ ਜੀ, ਅਸੀਂ ਨਸ਼ਾ ਖਤਮ ਕਰ ਦਾਂਗੇ ਜੀ, ਅਸੀਂ ਇਨਸਾਫ ਕਰਾਂਗੇ ਜੀ ਬੇਅਦਬੀ ਮਾਮਲੇ 'ਚ, ਅਸੀਂ ਪੰਚਾਇਤੀ ਜ਼ਮੀਨ ਖਾਲੀ ਕਰਾ ਦਾਂਗੇ ਜੀ, ਆਹ ਕਰ ਦਾਂਗੇ, ਉਹ ਕਰ ਦਾਂਗੇ, ਉਹ ਸਾਰੇ ਵਾਅਦਿਆਂ ਦੀ ਅਕਾਊਂਟੇਬਿਲਿਟੀ ਵੀ ਪੰਜਾਬ ਦੇ ਲੋਕ ਫਿਕਸ ਕਰਨਗੇ। ਤੇ ਮੈਂ ਤਾਂ ਇਹਨਾਂ ਨੂੰ ਇਹੀ ਗੱਲ ਕਹੂੰਗਾ ਵੀ ਉਦੋਂ ਤੁਸੀਂ ਕਹਿੰਦੇ ਸੀ ਅਸੀਂ ਕੋਠੀਆਂ ਨਹੀਂ ਲੈਣੀਆਂ, ਸਿਕਿਉਰਿਟੀ ਨਹੀਂ ਲੈਣੀ, ਗੱਡੀਆਂ ਨਹੀਂ ਲੈਣੀਆਂ, ਅੱਜ ਤੁਸੀਂ ਉਹ ਤੋਂ ਵੀ ਅੱਗੇ ਚਲੇ ਗਏ ਹੋ। ਤੁਸੀਂ ਕੋਠੀਆਂ ਵੀ ਲਈਆਂ, ਗੱਡੀਆਂ ਵੀ ਲਈਆਂ, ਸਿਕਿਉਰਿਟੀ ਵੀ ਲਈ, ਜਹਾਜ਼ ਵੀ ਲਏ ਤੇ ਜਹਾਜ਼ ਸਭ ਤੋਂ ਜ਼ਿਆਦਾ ਉਡਾਏ ਵੀ। ਸੋ ਆਮ ਆਦਮੀ ਪਾਰਟੀ ਦੇ ਦੋਹਰੇ ਮਾਪਦੰਡ ਜੱਗ ਜ਼ਾਹਿਰ ਹੋ ਚੁੱਕੇ ਹੈ। There is no covering the tracks anymore.